ਇਹ ਤਰਲੋਕ ਸਿੰਘ ਪਾਇਲਟ ਨੰਬਰਦਾਰ ਆ। ਇਹ ਅੱਜ ਸਾਡੇ ਕੋਲ ਥਾਣਾ ਕੈਂਟ ਫਿਰੋਜ਼ਪੁਰ ਅੱਠ ਬਟਾ ਚੌਵੀ ਮੁਕੱਦਮਾ ਉਹਦੇ ਸ਼ਾਮ ਪਟੀਸ਼ਨ ਆਇਆ ਸੀਗਾ ਤੇ ਇਹ ਤਾਂ ਸ਼ਾਮ ਪੇਸ਼ ਕਰ ਲਿਆ ਗਿਆ। ਜਦੋਂ ਇਹਦਾ ਰਿਕਾਰਡ ਚੈੱਕ ਕੀਤਾ, ਇੱਕ ਸਤਾਰਾਂ ਬਟਾ ਚੌਵੀ ਇਹਦੇ ਤੇ ਮੁਕੱਦਮਾ ਦਰਜ ਸੀ ਅਦਾਲਤ ਵਿੱਚ। ਇਹਨੇ ਗਲਤ ਬੇਲ ਕਿਸੇ ਦੀ ਭਰੀ ਸੀ, ਨੰਬਰਦਾਰ ਦੇ ਤੌਰ ਤੇ ਸ਼ਨਾਖਤ ਕੀਤੀ ਸੀ। ਇਹਦੇ ਤੇ ਪਰਚਾ ਦਰਜ ਸੀ, ਉਹਦੇ ਵਿੱਚ ਇਹਨੂੰ ਅਰੈਸਟ ਕਰ ਲਿਆ ਗਿਆ।
ਕਿਹੜੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ?
ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਚੌਂਤੀ ਆਈ ਪੀ ਸੀ ਵਿੱਚ ਇਹਨੂੰ ਅਰੈਸਟ ਕੀਤਾ ਗਿਆ।
ਹੋਰ ਕੋਈ ਵੀ ਮੁਕੱਦਮੇ ਦਰਜ ਆ ਪਹਿਲੇ ਵੀ ਇਹਨਾਂ ਤੇ?
ਇਹਦੇ ਤੇ ਪਹਿਲਾਂ ਵੀ ਹੈਗੇ ਮੁਕੱਦਮੇ ਦਰਜ ਬੇਲਾਂ ਭਰਨ ਦੇ। ਤੇ
ਹੁਣ ਇਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਜਾਊਗੀ?
ਅਗਲੀ ਕਾਰਵਾਈ ਇਹਨੂੰ ਅ, ਅੱਜ ਅਰੈਸਟ ਕਰ ਲਿਆ, ਇਹਨੂੰ ਸਵੇਰੇ ਕੋਰਟ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ। ਇਹ ਤਰਲੋਕ ਸਿੰਘ ਪਾਇਲਟ ਨੰਬਰਦਾਰ ਆ। ਇਹ ਅੱਜ ਸਾਡੇ ਕੋਲ ਥਾਣਾ ਕੈਂਟ ਫਿਰੋਜ਼ਪੁਰ ਅੱਠ ਬਟਾ ਚੌਵੀ ਮੁਕੱਦਮਾ ਉਹਦੇ ਸ਼ਾਮ ਪਟੀਸ਼ਨ ਆਇਆ ਸੀਗਾ ਤੇ ਇਹ ਤਾਂ ਸ਼ਾਮ ਪੇਸ਼ ਕਰ ਲਿਆ ਗਿਆ। ਜਦੋਂ ਇਹਦਾ ਰਿਕਾਰਡ ਚੈੱਕ ਕੀਤਾ, ਇੱਕ ਸਤਾਰਾਂ ਬਟਾ ਚੌਵੀ ਇਹਦੇ ਤੇ ਮੁਕੱਦਮਾ ਦਰਜ ਸੀ ਅਦਾਲਤ ਵਿੱਚ। ਇਹਨੇ ਗਲਤ ਬੇਲ ਕਿਸੇ ਦੀ ਭਰੀ ਸੀ, ਨੰਬਰਦਾਰ ਦੇ ਤੌਰ ਤੇ ਸ਼ਨਾਖਤ ਕੀਤੀ ਸੀ। ਇਹਦੇ ਤੇ ਪਰਚਾ ਦਰਜ ਸੀ, ਉਹਦੇ ਵਿੱਚ ਇਹਨੂੰ ਅਰੈਸਟ ਕਰ ਲਿਆ ਗਿਆ।
ਕਿਹੜੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ?
ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਚੌਂਤੀ ਆਈ ਪੀ ਸੀ ਵਿੱਚ ਇਹਨੂੰ ਅਰੈਸਟ ਕੀਤਾ ਗਿਆ।
ਹੋਰ ਕੋਈ ਵੀ ਮੁਕੱਦਮੇ ਦਰਜ ਆ ਪਹਿਲੇ ਵੀ ਇਹਨਾਂ ਤੇ?
ਇਹਦੇ ਤੇ ਪਹਿਲਾਂ ਵੀ ਹੈਗੇ ਮੁਕੱਦਮੇ ਦਰਜ ਬੇਲਾਂ ਭਰਨ ਦੇ। ਤੇ
ਹੁਣ ਇਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਜਾਊਗੀ?
ਅਗਲੀ ਕਾਰਵਾਈ ਇਹਨੂੰ ਅ, ਅੱਜ ਅਰੈਸਟ ਕਰ ਲਿਆ, ਇਹਨੂੰ ਸਵੇਰੇ ਕੋਰਟ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ। ਇਹ ਤਰਲੋਕ ਸਿੰਘ ਪਾਇਲਟ ਨੰਬਰਦਾਰ ਆ। ਇਹ ਅੱਜ ਸਾਡੇ ਕੋਲ ਥਾਣਾ ਕੈਂਟ ਫਿਰੋਜ਼ਪੁਰ ਅੱਠ ਬਟਾ ਚੌਵੀ ਮੁਕੱਦਮਾ ਉਹਦੇ ਸ਼ਾਮ ਪਟੀਸ਼ਨ ਆਇਆ ਸੀਗਾ ਤੇ ਇਹ ਤਾਂ ਸ਼ਾਮ ਪੇਸ਼ ਕਰ ਲਿਆ ਗਿਆ। ਜਦੋਂ ਇਹਦਾ ਰਿਕਾਰਡ ਚੈੱਕ ਕੀਤਾ, ਇੱਕ ਸਤਾਰਾਂ ਬਟਾ ਚੌਵੀ ਇਹਦੇ ਤੇ ਮੁਕੱਦਮਾ ਦਰਜ ਸੀ ਅਦਾਲਤ ਵਿੱਚ। ਇਹਨੇ ਗਲਤ ਬੇਲ ਕਿਸੇ ਦੀ ਭਰੀ ਸੀ, ਨੰਬਰਦਾਰ ਦੇ ਤੌਰ ਤੇ ਸ਼ਨਾਖਤ ਕੀਤੀ ਸੀ। ਇਹਦੇ ਤੇ ਪਰਚਾ ਦਰਜ ਸੀ, ਉਹਦੇ ਵਿੱਚ ਇਹਨੂੰ ਅਰੈਸਟ ਕਰ ਲਿਆ ਗਿਆ।
ਕਿਹੜੀਆਂ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਹੋਇਆ?
ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਚੌਂਤੀ ਆਈ ਪੀ ਸੀ ਵਿੱਚ ਇਹਨੂੰ ਅਰੈਸਟ ਕੀਤਾ ਗਿਆ।
ਹੋਰ ਕੋਈ ਵੀ ਮੁਕੱਦਮੇ ਦਰਜ ਆ ਪਹਿਲੇ ਵੀ ਇਹਨਾਂ ਤੇ?
ਇਹਦੇ ਤੇ ਪਹਿਲਾਂ ਵੀ ਹੈਗੇ ਮੁਕੱਦਮੇ ਦਰਜ ਬੇਲਾਂ ਭਰਨ ਦੇ। ਤੇ
ਹੁਣ ਇਸ ਤੋਂ ਬਾਅਦ ਅਗਲੀ ਕਾਰਵਾਈ ਕੀ ਕੀਤੀ ਜਾਊਗੀ?
ਅਗਲੀ ਕਾਰਵਾਈ ਇਹਨੂੰ ਅ, ਅੱਜ ਅਰੈਸਟ ਕਰ ਲਿਆ, ਇਹਨੂੰ ਸਵੇਰੇ ਕੋਰਟ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।